ਮਾਤਾ ਨੇ ਪਾਇਆ ਜੀ ਅੱਜ ਅੰਬ ਦਾ ਅਚਾਰ। ਪੂੰਝ ਲੈ ਚੰਗੀ ਤਰ੍ਹਾਂ, ਪੈਰ ਪੂੰਝ ਲੈ, ਮਗਰ ਭੱਜਿਆ ਆਇਆ ਇਹ ਵੀ। ਤੇ ਪੁੱਛਦੇ ਆ ਮਾਤਾ ਨੂੰ ਕਿਵੇਂ ਕਿਵੇਂ ਬਣਾਇਆ। ਆਪਣਾ ਬਾਬੇ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਕਦੇ ਨਹੀਂ ਅਚਾਰ ਖਰਾਬ ਹੋਇਆ ਬਾਈ। ਮਾਤਾ, ਕਿਵੇਂ ਕਿਵੇਂ, ਕੀ ਕੀ ਪਾਇਆ ਇਹਦੇ 'ਚ, ਕੀ ਵਿਧੀ ਕਰੀ ਹੈ ਇਹਦੀ?
ਇਹਦੀ ਵਿਧੀ ਕਰਦੇ ਹੁੰਦੇ ਜਦੋਂ ਚਾਰ ਅੰਬ ਪੜਵਾ ਲਏ, ਉਹਦੇ ਵਿੱਚ ਇਹਦੇ ਨੂਣ ਸਿੱਟ ਦਈਦਾ।
ਉੱਚੀ ਬੋਲ ਮਾੜਾ ਜਿਹਾ।
ਨੂਣ ਪਾ ਦਈਦਾ ਉਹਦੇ ਵਿੱਚ। 5 ਕਿਲੋ ਅੰਬਾਂ 'ਚ ਅੱਧਾ ਕਿਲੋ ਨੂਣ।
ਠੀਕ ਆ।
ਪਹਿਲਾਂ।
ਜਦੋਂ ਪੜਾ ਲਏ ਉਦੋਂ ਹੀ?
ਅੱਛਾ। ਮਾਰ ਕੇ।
ਠੀਕ ਆ।
ਫਿਰ ਉਹ 3 ਦਿਨ ਪਿਆ ਰਹਿੰਦਾ, ਫਿਰ ਪਾਣੀ ਜਿਹੜਾ ਹੁੰਦਾ ਨਿਚੜ ਜਾਂਦਾ।
ਓਕੇ।
ਉਹਨੂੰ ਫਿਰ ਪਾਣੀ ਨਿਚੋੜ ਕੇ, ਸੁਕਾ ਕੇ ਅੰਬ।
ਹਾਂਜੀ। ਹਾਂਜੀ।
ਫਿਰ ਇਹਦੇ 'ਚ ਫਿਰ ਨੂਣ ਅੱਧਾ ਕਿਲੋ ਪਾ ਕੇ, ਉਹ 'ਚ ਮੁੱਠੀ ਕੁ ਰੱਖ ਲੈਂਦੇ ਆ।
ਹਾਂਜੀ।
ਕਲੌਂਜੀ, ਮੇਥੇ, ਸੌਂਫ, ਨੂਣ, ਮਿਰਚਾਂ, ਹਲਦੀ, ਸਾਰਾ ਕੁਛ ਪਾ ਕੇ।
ਹਾਂਜੀ। ਤੇ ਜਦੋਂ ਉਹ ਆਉਂਦਾ ਅਚਾਰ ਦੀ ਫਾੜੀ ਨਾਲ ਸੌਂਫ, ਕਲੇਜੀ, ਆਹ ਸਾਰਾ, ਤੇ ਉਹ ਬਹੁਤ ਟੇਸਟੀ ਲੱਗਦਾ ਹੁੰਦਾ।
ਹਾਂ, ਪੂਰਾ ਟੇਸਟੀ ਬਣ ਜਾਂਦਾ। ਆਹ ਮਿਰਚਾਂ ਵੀ ਪਾਤੀਆਂ, ਕੜਛੀ ਹਲਦੀ ਵੀ ਪਾਤੀ।
ਦੋਨੇ ਭੱਜੇ ਆਈਆਂ।
ਵੱਡੀ ਨਵਾਉਂਦੇ ਨਵਾਉਂਦੇ।
ਇਹ ਅਚਾਰ ਕਿਤੇ ਖਰਾਬ ਨਹੀਂ ਹੋਇਆ ਮੇਰਾ, ਸਾਲ, 5 ਸਾਲਾਂ ਦਾ ਅਚਾਰ ਹਜੇ ਪਿਆ।
ਖਰਾਬ ਨਹੀਂ ਹੋਇਆ?
ਨਾ, ਜਮਾਂ ਨਹੀਂ ਹੋਇਆ ਪਿਆ, ਪੀਪੀ ਚ ਵੇਖ ਲਾ।
ਤੇ ਵੇਖ ਲਓ, ਨਹੀਂ ਆ ਬਾਈ, ਕਹਿੰਦੇ ਨਾ ਵੀ ਅਚਾਰ ਖਰਾਬ ਹੋ ਗਿਆ ਆ, ਤੁਹਾਨੂੰ ਵਿਧੀ ਵੀ ਦੱਸਤੀ ਆ ਤੇ ਉਵੇਂ ਬਾਈ ਪਾ ਲਿਆ ਕਰੋ। ਆਪਣਾ ਬਾਬੇ ਦੀ ਕਿਰਪਾ ਨਾਲ ਤੁਹਾਨੂੰ ਅੱਗੇ ਵੀ ਕਿਹਾ, ਅਚਾਰ ਨਹੀਂ ਖਰਾਬ ਹੋਇਆ।
ਜਮਾਂ ਨਹੀਂ ਖਰਾਬ ਹੁੰਦਾ।
5 ਸਾਲ ਹੋ ਗਏ ਮਾਤਾ ਕਹਿੰਦੀ ਪੁਰਾਣੇ ਅਚਾਰ ਨੂੰ, ਹੁਣ ਉਹ ਪੁਰਾਣਾ ਅਚਾਰ ਖਾਵਾਂਗੇ, ਥੋੜਾ ਜਿਹਾ ਬਚਿਆ ਪਿਆ ਵਾ।
ਡੈਡੀ ਜੀ।
ਪਾਉਣੇ ਆਪਾਂ 5-7 ਕਿਲੋ ਹੀ ਹੁੰਨੇ ਆ ਤੇ ਪਾਉਣੇ ਹੁੰਨੇ ਆ ਬਾਈ ਮੋਟਾ ਅੰਬ। ਮੋਟਾ ਅੰਬ ਲਿਆ ਕਰੋ ਪੂਰਾ। ਮੋਟੇ ਅੰਬ 'ਚ ਇਉਂ ਆ ਦੇਖੋ ਫਾੜੀਆਂ 'ਚ ਐਂ ਗੁੱਦਾ ਹੁੰਦਾ। ਹਰੇਕ ਬੁਰਕੀ ਨਾਲ ਜਦੋਂ ਆਪਾਂ ਲਾਉਣੇ ਆ, ਭੋਰਾ ਭੋਰਾ ਗੁੱਦਾ ਲੱਗੀ ਜਾਂਦਾ। ਤੇ ਜਿਹੜਾ ਲੈ ਲੈਨੇ ਆ ਨਿੱਕਾ ਜਿਹਾ, ਉਹ ਕੱਲੀ ਗਿੜਕੀ ਹੁੰਦੀ ਆ, ਬੁਰਕੀ ਉੱਤੇ ਬੰਦਾ ਘਸਾਈ ਜਾਂਦਾ, ਲੱਗਦਾ ਕੁਛ ਹੈ ਨਹੀਂ।
ਇਹ ਨਾ ਸੁੱਕਾ ਸੁੱਕਾ ਹੀ ਰਹਿਣਾ।
ਡੈਡੀ ਜੀ।
ਹਾਂਜੀ।
ਹੁਣ ਕਿਹਾ ਜਿਹੜਾ ਪਾਣੀ ਉਹ ਨੁੱਚੜ ਗਿਆ।
ਨੁੱਚੜ ਗਿਆ। ਵੇਖੋ ਕਿਵੇਂ ਪਈਆਂ ਫਾੜੀਆਂ।
ਸੌਕਲ ਸੌਕਲ ਕਰਦਾ ਪਾਣੀ।
ਹਾਂਜੀ, ਹਾਂ, ਹਾਂ।
ਉਹ ਸਾਰੇ ਹੱਥ ਲਿੱਬੜ ਜਾਂਦੇ ਜੇ ਰੋਟੀ ਤੇ ਧਰਦੇ ਆ। ਇਹ ਐਂ ਹੀ ਰਹਿਣਾ ਲੈ।
ਪਿਆ ਨਾ ਬੱਕਰੇ ਦੇ ਅਚਾਰ ਵਾਂਗੂ।
ਇਹ ਹੈ ਹੀ ਅਚਾਰ, ਜਿਹਨੂੰ ਕਹਿੰਦੇ ਆ ਬੱਕਰੇ ਦੇ ਅਚਾਰ ਨੂੰ।
ਐ ਥੱਲਿਓਂ ਮਾਤਾ ਚੱਕ ਕੇ ਪਾ।
ਬੱਕਰੇ ਦੇ ਅਚਾਰ ਨਾ।
ਇੱਧਰ ਨੂੰ ਹੋ, ਰੱਖ ਲੈਂਦੇ ਵੀ।
ਡੈਡੀ ਜੀ।
ਦੇਖੋ ਬਾਈ, ਐਂ ਪਾਇਆ ਕਰੋ ਅਚਾਰ।
ਮੈਂ ਤਾਂ ਕਿਤੇ ਨਹੀਂ ਵੇਖੀ ਅੰਬ ਦੇ ਅਚਾਰ ਨੂੰ ਕਿਤੇ ਉੱਲੀ ਲੱਗੀ ਵੀ।
ਆਪਣੇ ਲੱਗਦੀ ਨਹੀਂ, ਆਪਣੇ ਤਾਂ ਕੋਈ ਅਚਾਰ ਪਾ ਦੇ, ਅੰਬ ਪਾ ਦੇ, ਮਿਰਚਾਂ ਪਾ ਦੇ, ਨਿੰਬੂ ਪਾ ਲਾ।
ਪਲੌਲੀ ਪਾ ਲੈ ਵੇ।
ਹਾਂ, ਨਿੰਬੂ ਵੀ 2-2, 3-3 ਸਾਲ ਪੁਰਾਣਾ ਪਿਆ ਰਹਿੰਦਾ ਆਪਣੇ।
ਹੁਣ ਪਾਇਆ ਸੀ, ਹਜੇ 3 ਸਾਲਾਂ ਬਾਅਦ ਮੁੱਕਿਆ।
ਹਾਂਜੀ।
ਤੇ ਹੁਣ ਪਾਤਾ ਫੇਰ। ਮੁੱਲ ਦਾ ਅਚਾਰ ਕਿਤੇ ਲਿਆ ਨਹੀਂ।
ਮੁੱਲ ਦਾ ਲਿਆ ਨਹੀਂ, ਨਾ ਹੀ ਮੁੱਲ ਦਾ ਖਾਧਾ ਜਾਂਦਾ।
ਹੋਰ।
ਉਹ ਇੱਕ ਮਿਕਸ ਜਿਹਾ ਡੱਬਾ ਲਿਆ ਸੀ ਲਖਵੀਰ ਨੇ, ਮੈਨੂੰ ਲੱਗਦਾ ਖਾਧਾ ਨਹੀਂ, ਉਵੇਂ ਹੀ ਸਿੱਟਤਾ, ਐਕਸਪਾਇਰ ਹੋ ਗਿਆ ਹਨਾ।
ਸਿੱਟਤਾ, ਉਹ ਖੱਟਾ ਟੀਟ ਵਾਲਾ ਸੀ। ਉਹ ਸਿਰਕੇ ਪਾਏ ਹੁੰਦੇ ਆ, ਸਵਾਦ
ਘਰ ਦਾ ਅਚਾਰ ਬਾਈ ਘਰ ਦਾ ਹੀ ਹੁੰਦਾ। ਆਪਾਂ ਹੋਰ ਪਾ ਲਈਏ ਮੰਮੀ, ਜੇ ਕੋਈ ਆ ਗਿਆ 5-4 ਕਿਲੋ।
ਪਾ ਲਾਂਗੇ ਫਿਰ, ਹੋਰ ਪਾਉਣਾ। ਮੈਂ ਤਾਂ ਉਦਣ 5 ਕਿਲੋ ਹੀ ਲਿਆ ਸੀ ਮੈਂ, ਇਹ ਥੋੜਾ ਜਿਹਾ ਹੀ ਬਣਿਆ।
ਹਾਂ, ਥੋੜਾ ਜਿਹਾ ਬਣਿਆ।
ਪੰਜ ਨਾ, 10 ਕਿਲੋ ਲੈਣਾ ਸੀ ਉਹਦੇ।
5 ਕਿਲੋ ਲੈ ਲਾਂਗੇ ਹੋਰ।
ਡੈਡੀ ਜੀ, ਦਾਦੀ ਨੂੰ ਹਫਤਾ ਹੀ ਹੋ ਗਿਆ ਇੱਥੇ ਪੀਪੀ ਵਿੱਚ ਰੱਖੇ ਪਏ ਨੂੰ।
ਕਿਉਂ ਇੰਨਾ ਅਚਾਰ ਇਹ ਥੋੜਾ, ਫਿਰ ਸਰਨਾ ਨਹੀਂ ਆਪਣਾ।
ਪਾ ਲਾਂਗੇ, 5 ਕਿਲੋ ਦਾ ਹਜੇ ਪੁਰਾਣਾ ਹੀ ਪਿਆ ਸੀ।
ਉਹ ਤਾਂ ਚੱਲ ਹੁਣ ਉਹ ਆ ਨਿੱਕੀ ਨਿੱਕੀ ਗੜਕ ਵਾਲਾ। ਐਂ ਪਾਇਆ ਕਰੋ ਬਾਈ ਅਚਾਰ।
ਪਰ 10 ਕਿਲੋ ਪਾਇਆ ਸੀ।
ਸਾਰੀਆਂ ਭੈਣਾਂ ਨੂੰ ਵੀ ਬੇਨਤੀ ਆ, ਭੈਣੋ ਐਂ ਪਾ ਲਿਆ ਕਰੋ।
ਉਹ ਖਰਾਬ ਹੀ ਨਹੀਂ ਹੁੰਦਾ।
ਹਾਂ, ਕਿਉਂ ਭੈਣਾਂ ਵੀ ਬਹੁਤ ਜੁੜੀਆਂ ਵਾ ਤੇ ਮਾਤਾ ਵਾਲੀ ਵਿਧੀ ਵਰਤਿਆ ਕਰੋ।
ਤੇ ਖਰਾਬ ਨਹੀਂ ਹੁੰਦਾ ਅਚਾਰ।
ਹਾਂਜੀ।